ਨਸਲਾਂ ਬਹੁਤ ਚੰਗੀਆਂ ਰੱਖੀਆਂ।
ਜਿਹੜਾ ਫੱਲੇ ਵਾਲੇ ਦਾ ਬਿੰਦਰ ਸੀ ਨਾ, ਮੇਰੇ ਬਾਪੂ ਦਾ ਆੜੀ ਸੀ, ਉਹਨਾਂ ਦੀਆਂ ਚਾਲੀ ਬੱਕਰੀਆਂ ਇੱਕ ਜੋੜ ਦੀਆਂ ਹੁੰਦੀਆਂ, ਘੋੜੀਆਂ ਵਰਗੀਆਂ।
ਹਾਂਜੀ। ਹੂੰ। ਠੀਕ ਹੈ ਜੀ।
ਉਹਨਾਂ ਤੋਂ ਜਾ ਕੇ ਮੇਰਾ ਬਾਪੂ ਬੱਕਰੀ ਲਿਆਉਂਦਾ ਹੁੰਦਾ ਸੀ।
ਹੂੰ।
ਉਹਨਾਂ ਦਾ ਬੁੜਾ ਸੀ ਜਿਹੜਾ ਨਾਹਰ ਸਿੰਘ ਬੁੜਾ, ਉਹ ਬਿੰਦਰ ਨੂੰ ਕਹਿੰਦਾ ਹੁੰਦਾ, ਬਿੰਦਰਾ ਇਹ ਬਖਤਗੜੀਆ ਆ ਗਿਆ, ਜੇ ਇਹਨੂੰ ਕਹਤਾ ਨਾ ਵੀ ਹੋ ਬੱਕਰੀ ਚੰਗੀਆਂ ਚੰਗੀਆਂ ਲਕੋ ਲਓ, ਇਹ ਲਊਗਾ, ਹਟਦਾ ਨਹੀਂ।
ਹਾਂਜੀ। ਅੱਛਾ।
ਨਾ ਜੀ, ਹਟਦਾ ਨਹੀਂ ਸੀ, ਪੈਸੇ ਲਾਉਣੋਂ ਹਟਦਾ ਨਹੀਂ ਸੀ।
ਠੀਕ ਹੈ ਜੀ।
ਉਹਨਾਂ ਵੇਲੇ ਦੇ ਵਿੱਚ ਸਾਡੇ ਪਿੰਡ ਦੇ
ਜਦੋਂ ਬਾਪੂ ਜੀ ਤੁਸੀਂ ਬੱਕਰੀ ਕਿਤੋਂ ਖਰੀਦਦੇ ਸੀ ਜਾਂ ਆਪਦਾ ਘਰ ਦਾ ਕੋਈ ਬੱਚਾ ਰੱਖਦੇ ਸੀ ਵੀ ਅੱਗੇ ਤਿਆਰ ਕਰਾਂਗੇ ਪੱਠ ਬੱਕਰਾ, ਤੁਸੀਂ ਬੱਕਰੀ ਦੇ ਵਿੱਚ ਕੀ ਕੁਆਲਟੀਆਂ ਦੇਖਦੇ ਸੀ? ਕੱਦ ਜਾਂ ਦੁੱਧ, ਸਿੰਗ, ਪਿੰਡਾ?
ਉਦੋਂ ਉਦੋਂ ਕੰਨਾਂ ਨੂੰ ਕੋਈ ਨਹੀਂ ਸੀ ਪੁੱਛਦਾ, ਨਾ ਕੰਨਾਂ ਨੂੰ ਪੁੱਛਦਾ ਸੀ ਤੇ ਨਾ ਚਿੱਟੀਆਂ ਅੱਖਾਂ।
ਅੱਛਾ। ਹੂੰ।
ਹੁਣ ਪਤਾ ਜਿਹੜਾ ਕੋਈ ਆ ਜੇ ਸਾਡੇ ਕੋਲੇ, ਇਹਦੀਆਂ ਅੱਖਾਂ ਵੀ ਨਹੀਂ ਚਿੱਟੀਆਂ, ਇਹਦੇ ਕੰਨ ਵੀ ਛੋਟੇ ਆ।
ਹਾਂਜੀ। ਹਾਂ।
ਪਰ ਮੈਂ ਉਹ ਗੱਲ ਕਰਨਾ ਵੀ ਠੀਕ ਹੈ ਚੱਲ, ਵੀ ਜਿਹੜੇ ਕੰਨ ਵੱਡੇ ਆ ਕਿਤੇ ਦੁੱਧ ਦਿੰਦੇ ਆ।
ਹੂੰ।
ਬੱਕਰੀ ਦਾ ਕੀ ਚੰਗਾ ਚਾਹੀਦਾ?
ਹਾਂਜੀ।
ਇੱਕ ਤਾਂ ਥੱਲੇ ਬੰਨ ਚਾਹੀਦਾ, ਥਣ ਚੱਡਾ ਚੱਡਾ, ਚਾਰ ਸੇਰ ਦੁੱਧ ਵੀ ਹੋਵੇ ਤੇ ਉੱਤੋਂ ਬਣਾਉਟ ਚੰਗਾ ਹੋਵੇ, ਘੋੜੀ ਵਰਗਾ ਸਾਹਮਣੇ ਵਾ, ਉਹ ਬੱਕਰੀ ਹੈ।
ਹੂੰ। ਜੀ। ਹੂੰ।
ਹੁਣ ਕੱਲੇ ਕੰਨ ਦਾ ਕੁਝ ਨਹੀਂ ਕਰਦੇ, ਹੈਂ, ਕੱਲ ਕਰਨੇ ਕੀ ਕਰਨਗੇ?
ਹੂੰ। ਤੁਹਾਡੇ ਕੋਲੇ ਵੱਧ ਤੋਂ ਵੱਧ ਕਿੰਨੇ ਦੁੱਧ ਵਾਲੀ ਬੱਕਰੀ ਹੁੰਦੀ ਸੀ ਪੁਰਾਣੇ ਟਾਈਮ 'ਚ ਜੀ?
ਉਹ ਉਦੋਂ ਵੀ ਚਾਰ ਪੰਜ ਕਿਲੋ ਦੁੱਧ ਪੂਰਾ ਜ਼ੋਰ ਲਾ ਕੇ ਦਿੰਦੀ ਸੀ ਬੱਕਰੀ ਪੂਰਾ।
ਬਹੁਤ ਹੁੰਦਾ ਇੰਨਾ ਹਨਾ?
ਹਾਂ, ਸਾਡੇ ਬਾਰ ਮੂਹਰੇ ਘਲਾੜੀ ਹੁੰਦੀ ਇੱਕ ਸੀ, ਗਾਈਆਂ ਚਾਰੀਆਂ ਪੰਜਾਹ ਕੁ ਸਾਲ ਦਾ ਮੈਂ ਵੀ ਚਾਰ ਲਿਆ ਬੱਗ।
ਹੂੰ। ਹੂੰ। ਹਾਂ, ਹਾਂਜੀ ਹਾਂਜੀ।
ਘਲਾੜੀ ਜਦੋਂ ਚੱਲਦੀ ਹੁੰਦੀ ਸੀ, ਮੇਰੇ ਪਿਓ ਨੂੰ ਹਾਕ ਮਾਰ ਰਹੀ, ਸੁਲੇਮਾਨਾ ਆ ਜਵਾਕਾਂ ਨੂੰ ਰੋਹ ਲੈ ਜਾ।
ਹੂੰ।
ਉਹਨੇ ਵੱਡੀ ਸਾਰੀ ਬਾਲਟੀ ਚੱਕਣੀ, ਲਾ ਕੇ ਗੱਲੇ ਅੱਠ ਸੱਤ ਕਿਲੋ ਦੀ ਬਾਲਟੀ ਦਸ ਕਿਲੋ ਦੀ ਭਰ ਲੈਣੀ, ਉਹਦੇ ਵਿੱਚ ਬੌਲੀ ਚੋ ਲੈਣੀ।
ਅੱਛਾ।
ਸਿਆਲ 'ਚ ਬੱਕਰੀਆਂ ਦੀ ਉਦੋਂ ਦੁੱਧ ਨਹੀਂ ਸੀ ਵਿਕਦਾ ਮੁਰੱਬਾ ਬੰਦੀ ਤੋਂ ਪਹਿਲਾਂ।
ਅੱਛਾ। ਹੂੰ।
ਉਹ ਬੱਕਰੀਆਂ ਨੂੰ ਪਿਆਉਂਦਾ, ਜਦੋਂ ਪਿਛਲਾ ਪੈਰ ਹੋ ਜਾਂਦਾ ਸੀ ਨਾ, ਉਦੋਂ ਬੱਕਰੀਆਂ ਦੇ ਐ ਤੁਪਕੇ ਡਿੱਗਣ ਲੱਗ ਜਾਂਦੇ ਸੀ।
ਦੁੱਧ ਦੇ।
ਹਾਂ, ਰੋਹ ਐਸੀ ਚੀਜ਼ ਆ, ਗੰਨਿਆਂ ਦਾ ਰੋਹ ਆ ਜਿਹੜਾ, ਗੰਨਿਆਂ ਦਾ ਰੋਹ।
ਹੂੰ।
ਤੇ ਉਦੋਂ ਹੁੰਦੀਆਂ ਮਿੱਥੇ ਹੁੰਦੇ, ਚਾਰੇ ਹੁੰਦੇ, ਬਰਸੀਨ ਹੁੰਦੇ, ਸਰਮ ਹੁੰਦੇ।
ਹੂੰ।
ਇੱਕ ਸਾਡੇ ਕੋਲ ਰਾਖੀ ਹੁੰਦੀ ਸੀ, ਆ ਰਾਖੀ ਦੇਣ ਗਿਆ, ਗੇੜਾ ਮਾਰ ਜਾਂਦਾ, ਉਹਨਾਂ ਨਾਲੇ ਰੱਜਿਆ ਹੁੰਦੀਆਂ ਸੀ।
ਹੂੰ। ਅੱਛਾ।
ਅਸੀਂ ਦਸ ਬਾਰਾਂ ਬੱਕਰੀਆਂ ਘੋੜੀਆਂ ਵਰਗੀਆਂ ਰੱਖਦੇ ਸੀ।
ਠੀਕ ਹੈ ਜੀ।
ਉਹ ਸਾਡੇ ਬਾਪੂ ਦੀ ਤਾਂ ਮਸ਼ਹੂਰੀ ਹੋਈ ਹੈ, ਘੋੜੀਆਂ ਵਰਗੀਆਂ ਬੱਕਰੀਆਂ ਰੱਖਦਾ ਸੀ ਉਹ।
ਹੂੰ। ਠੀਕ ਹੈ ਜੀ।
ਤੇ ਬ- ਬੱਕਰਾ ਲਿਆਉਂਦਾ ਹੁੰਦਾ ਕਾਲਾ ਵਧੀਆ ਤੇ ਚਿੱਟੇ ਦੂਜੇ ਬੋਕ ਵਾਲੇ ਨੂੰ ਕਹਿੰਦੇ ਲੈ ਵੀ ਜੇ ਵਿੱਚ ਲਾਉਣੀਆਂ ਤਾਂ ਇਹਨੂੰ ਬੰਨ੍ਹ ਦੇ ਪਹਿਲਾਂ, ਇੱਥੇ ਬੰਨ੍ਹ ਦੇ ਇਹਨੂੰ ਪਹਿਲਾਂ, ਵਿੱਚ ਫੇਰ ਵਾੜੀ ਬੱਕਰੀਆਂ।
ਹੂੰ। ਜੀ। ਜਿਹੜਾ ਹੁਣ ਤੁਹਾਡੀ ਪਛਾਣ ਆ ਵੀ ਬਖਤਗੜ੍ਹ ਵਾਲੀਆਂ ਬੱਕਰੀਆਂ ਜ਼ਿਆਦੇ ਰੰਗਾਂ ਕਰਕੇ ਵੀ ਡੱਬੀਆਂ ਬੱਕਰੀਆਂ ਬਖਤਗੜ੍ਹ ਵਾਲਿਆਂ ਦੀਆਂ ਜਾਣਦੇ ਆ।
ਉਹ ਡੱਬ ਹੁਣ ਹੁਣ ਫਿਰ ਡੱਬੀਆਂ ਐਂ ਹੋ ਗਈਆਂ ਨਾ, ਆ ਚਿੱਟੇ ਜਿਹੇ ਬੋਕ ਚੱਲ ਪਈ, ਉਹਨਾਂ ਨੇ ਕਰਤੀਆਂ ਡੱਬ ਖੜੱਬੀਆਂ
ਹੂੰ। ਅੱਛਾ। ਜਿਹੜੀਆਂ ਬਾਪੂ ਜੀ ਦੇਵ ਲਹਿਰੇ ਬੇਗੇ ਵਾਲੇ ਕੋਲੇ ਸੀਗੇ ਜਾਨਵਰ, ਉਹ ਵੀ ਦੱਸਦੇ ਵੀ ਤੁਹਾਡੇ ਕੋਲ ਆਈ ਸੀ, ਉਹ ਕਹਾਣੀ ਵੀ ਦੱਸਿਓ।
ਬੜਾ ਕੁਛ। ਉਹ ਮੁੰਡੇ ਨੂੰ ਪਤਾ ਸਾਰਾ, ਉਹ ਸਾਡੇ ਨਾਲ ਰਿਹਾ ਵਾ, ਸਾਡਾ ਰੱਖਿਆ ਵਾ ਹੁੰਦਾ ਸੀ, ਇਹਨੂੰ ਪਤਾ ਜਿੰਨੀਆਂ ਬੇਗੇ ਬੱਕਰੀਆਂ ਗਈਆਂ ਉਹ ਸਭ ਸਾਡੇ ਕੋਲੋਂ ਗਈਆਂ ਗਈਆਂ।
ਹਾਂਜੀ। ਹੂੰ। ਤੁਹਾਡੇ ਕੋਲੇ ਆਉਂਦਾ ਹੁੰਦਾ ਸੀ ਦੇਵ ਬਚਪਨ ਚ ਆਉਂਦਾ ਹੁੰਦਾ ਕਿ ਬਾਅਦ ਚ ਜਵਾਨੀ ਚ?
ਦੇਵ ਦੇਵ ਇਹ ਜਦੋਂ ਪਹਿਲੋਂ ਪਹਿਲਾਂ ਆਪਦੇ ਪਿਓ ਨੂੰ ਲੈ ਕੇ ਆਇਆ, ਐਡਾ ਕੀ ਸੀ ਚੇਤੂ ਬੁੜੇ ਨੂੰ, ਉਹ ਕਹਿੰਦਾ ਵੀ ਮੈਨੂੰ ਉੱਥੇ ਲੈ ਕੇ ਚੱਲ ਜਿੱਥੋਂ ਗੁਰਦਿਆਲ ਬੱਕਰੀਆਂ ਲਿਆਉਂਦਾ ਘੁੰਸ ਵਾਲਾ।
ਅੱਛਾ। ਠੀਕ ਹੈ। ਹਾਂਜੀ।
ਉਹ ਆ ਗਿਆ, ਜਦੋਂ ਆ ਗਿਆ ਫੱਗਣ ਚੇਤ ਜਿਹਦਾ ਮਹੀਨਾ ਸੀਗਾ, ਆ ਕੇ ਉਹ ਦੇਵ ਕਹਿੰਦਾ ਬਈ ਆਪਾਂ ਬਖਤਗੜ੍ਹ ਆ ਗਏ ਹੁਣ। ਉਦੋਂ ਅਸੀਂ ਉਹਨੂੰ ਜਾਣਦੇ ਵੀ ਨਹੀਂ ਸੀ ਚੇਤੂ ਬੁੜੇ ਨੂੰ,
ਹੂੰ। ਗੁਰਦਿਆਲ ਤੁਹਾਡੇ ਕੋਲੇ ਪਹਿਲਾਂ ਤੋਂ ਆਉਂਦਾ ਸੀ?
ਘੁੰਸਾਂ ਦਾ, ਉਹਦਾ ਡੇਰਾਂ ਦਾ ਹੀ ਆਉਂਦਾ ਸੀ।
ਹੂੰ। ਅੱਛਾ।
ਮੇਰੇ ਬਾਪੂ ਨੂੰ ਹੱਲਿਆਂ ਤੋਂ ਪਹਿਲਾਂ ਤਾਂ ਜਾਣਦੇ ਗੁਰਦਿਆਲ।
ਠੀਕ ਹੈ।
ਉਹ ਗੁਰਦਿਆਲ ਵੀ ਹੋ ਚੁੱਕਿਆ।
ਹੂੰ।
ਉਹ ਹੁਣ ਵਾਹਣ ਬੈ ਕਰ ਗਿਆ ਸੀ। ਇੱਕ ਅਮਲੀ ਜਿਹਾ ਜਵਾਕ ਆ, ਇੱਕ ਵਿਚਾਰਾ ਆ ਬੱਸ ਜੀ ਲੈ ਕੇ ਜਾਂਦਾ ਹੁੰਦਾ ਜਵਾਕਾਂ ਨੂੰ ਪੜ੍ਹਾਉਣ, ਖਤਮ ਆ, ਉਹਨਾਂ ਕੋਲੇ ਕੁਛ ਨਹੀਂ।
ਹੂੰ।
ਗੁਰਦਿਆਲ ਨੇ, ਗੁਰਦਿਆਲ ਪਹਿਲੇ ਨੰਬਰ ਦੀਆਂ ਮੇਰੇ ਬਾਪੂ ਦੇ ਮੁਕਾਬਲੇ ਦੀਆਂ ਬੱਕਰੀਆਂ ਰੱਖਦਾ ਸੀ, ਘੁੰਸ ਵਾਲਾ, ਘੋੜੀਆਂ ਵਰਗੀਆਂ।
ਅੱਛਾ, ਫਿਰ ਦੇਵ ਉਹਦੇ ਨਾਲ ਆਇਆ ਸੀ। ਠੀਕ ਹੈ। ਹਾਂਜੀ।
ਉਹ ਵੀ ਮੰਦੇ ਭਾਵਾਂ 'ਚ ਬਹੁਤ ਪੈਸੇ ਲਾ ਦਿੰਦਾ ਹੁੰਦਾ, ਤੇ ਸਾਡਾ ਬੁੜਾ ਵੀ ਲਾ।
ਹੂੰ।
ਉਹਨਾਂ ਕੋਲ ਤਾਂ ਜ਼ਮੀਨ ਸੀ, ਸਾਡੇ ਕੋਲ ਕੀ ਡੱਕਾ ਵੀ ਨਹੀਂ, ਅਸੀਂ ਤਾਂ ਇਕੱਲੇ ਜ਼ੋਰ ਕਰਦੀ ਬੱਕਰੀਆਂ ਦੇ ਸਿਰ 'ਤੇ।
ਹੂੰ।
ਪਰ ਫੇਰ ਵੀ ਬੁੜਾ ਬਹੁਤੀਆਂ ਚੰਗੀਆਂ ਬੱਕਰੀਆਂ ਰੱਖ ਗਿਆ, ਜਿਹੜੀਆਂ ਢੀਂਗ ਤੋਂ ਢੀਂਗ ਬੱਕਰੀਆਂ ਆ ਕੇ ਸਾਡੇ ਘਰੇ ਮਰ ਗਿਆ ਵੀ ਬਥੇਰੀਆਂ, ਚੰਗੀਆਂ ਤੋਂ ਚੰਗੀਆਂ ਬੱਕਰੀਆਂ ਆ ਕੇ ਘਰੇ ਮਰ ਗਿਆ।
ਹੂੰ। ਠੀਕ ਹੈ।
ਵੇਚਦਾ ਨਹੀਂ ਸੀ ਬੁੜਾ, ਘਰੇ ਮਰ ਜਾਂਦਾ ਸੀ ਬਹੁਤ।
ਹੂੰ। ਠੀਕ ਹੈ ਜੀ। ਫਿਰ ਉਦੋਂ ਦੇਵ ਗੁਰਦਿਆਲ ਨਾਲ ਆਇਆ ਸੀਗਾ ਤੁਹਾਡੇ ਤੋਂ ਪਹਿਲੀ ਵਾਰ ਬੱਕਰੀਆਂ ਲੈ?
ਨਾ ਆਪਦੇ ਪਿਓ ਨਾਲ ਆਇਆ।
ਆਪਦੇ ਪਿਓ ਨਾਲ।
ਹਾਂ, ਉਹ ਉਹਦਾ ਪਿਓ ਆ ਕੇ ਕਹਿੰਦਾ ਬਈ ਮੀਆਂ, ਕਹਿੰਦਾ ਮੇਰੇ ਬਾਪੂ ਨੂੰ, ਕਹਿੰਦਾ ਵੀ ਤੂੰ ਮੇਰਾ ਮੁੰਡਾ ਜਿਹੜੀਆਂ ਬੱਕਰੀਆਂ ਮੰਗਦਾ ਦੇ ਦੇ।
ਠੀਕ ਹੈ। ਹਾਂਜੀ।
ਉਹ ਕਹਿੰਦਾ ਵੀ ਜੇ ਤਾਂ ਬੱਕਰੀਆਂ ਵੱਡੀਆਂ ਲੈਣੀਆਂ ਤਾਂ ਤਾਂ ਅਸੀਂ ਅਕਰੇ ਚੱਲਾਂਗੇ, ਤੇ ਜੇ ਤੁਸੀਂ ਆਹ ਪੱਠਾਂ ਲੈ ਜਾਓ ਪਲੂਣਾ ਸੂਈਆਂ ਵੀਆਂ ਅੱਠ ਦਸ ਪੱਠਾਂ।
ਹੂੰ। ਅੱਛਾ।
ਉਹਨੇ ਚਾਰ ਪਸੰਦ ਕਰੀਆਂ, ਦੋ ਲਾਲਾਂ ਦੋ ਕਾਲੀਆਂ।
ਹੂੰ।
ਤੇ ਮੇਰਾ ਬਾਪੂ ਕਹਿੰਦਾ ਵੀ ਲੈ ਜਾਓ। ਉਹ ਕਹਿੰਦਾ ਵੀ ਜਿਹੜਾ ਕੁਛ ਕਹੇਗਾ ਅਸੀਂ ਤੈਨੂੰ ਉਹੀ ਦੇਵਾਂਗੇ, ਅਸੀਂ ਪੰਜੀ ਘੱਟ ਨਹੀਂ ਕਹਿੰਦੇ।
ਹੂੰ।
ਚੱਲ ਜੀ, ਉਹ ਕਹਿੰਦਾ ਤੂੰ ਦੱਸ ਦੇ, ਉਹ ਕਹਿੰਦਾ ਤੂੰ ਦੱਸ ਦੇ। ਫਿਰ ਮੇਰੇ ਬਾਪੂ ਕਹਿੰਦਾ ਚੰਗਾ ਤੁਸੀਂ ਐਂ ਕਰੋ, ਗਹਿਰੀ ਗਹਿਰੀ ਵੀਹੀ ਲੈ ਜਾਓ, ਦੋ ਸੌ ਵੀਹਾਂ ਵੀਹਾਂ ਦੀਆਂ ਚਾਰ ਲੈ ਗਏ ਸੀ।
ਅੱਛਾ।
ਇਹ ਤਾਂ ਵਾਹਵਾ ਚਿਰ ਦੀ ਗੱਲ ਹੈ, ਪੰਜਾਹ ਪਚਵੰਜਾ ਸਾਲ ਦੀ ਗੱਲ ਹੈ।
ਹੂੰ।
ਉਦੋਂ ਮੁੜ ਕੇ ਫਿਰ ਦੇਵ ਨਾਲ ਨਹੀਂ ਲਿਆ।
ਹੂੰ।
ਮੇਰਾ ਬਾਪੂ ਕਹਿੰਦਾ ਇਹ ਤੇਰਾ ਮੁੰਡਾ ਕੱਲਾ ਆ ਜੇ, ਇੱਕ ਰੁਪਈਆ ਸਾਈ ਦਾ ਫੜਾ ਜੇ, ਪੰਜ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਤੂੰ ਕਹਿੰਦਾ ਮੈਂਬਰਾ ਖੁਸ਼ੀ ਆਈ।
ਹੂੰ।
ਇਹਦਾ ਪਿਓ ਬੜਾ ਭਲਾ ਲੋਕ ਸੀ ਦੇਵ ਦਾ, ਸਾਰੀ ਉਮਰ ਮੈਂਬਰੀ ਕਰ ਗਿਆ ਉਹ, ਸਾਰੀ ਉਮਰ।
ਦੇਵ ਦਾ ਜੀ। ਹਾਂਜੀ।
ਤੇ ਉਹ ਵੀ ਭਲਾ ਲੋਕ ਸੀ ਜਿੰਨਾ ਵੀ ਕਹਿ ਦਈਏ,
ਦੇਵ ਨੇ ਵੀ ਜਿੰਨਾ ਟਾਈਮ ਵਪਾਰ ਕੀਤਾ ਵਧੀਆ ਨਾਂ ਬਣਾ ਕੇ ਰੱਖਿਆ ਹਨਾ ਜੀ, ਹੁਣ ਤੱਕ ਵੀ।
ਵਧੀਆ ਵਧੀਆ ਦੇ ਬੰਦਾ ਹੀ ਵਧੀਆ ਸੀਗਾ, ਵਧੀਆ।
ਹੂੰ।
ਸਾਨੂੰ ਉਹ ਉਹ ਕਹਿੰਦਾ ਜੇ ਕੋਈ ਬੰਦਾ ਸਾਡੇ ਕੋਲੇ ਬੱਕਰੀ ਲੈਣ ਆਉਂਦਾ ਵੀ ਮੇਰੇ ਨਾਲ ਗੱਲ ਕਰਾ ਦਿਓ ਇਹਨਾਂ ਦੀ।
ਹੂੰ।
ਉਦੋਂ ਦੇਵ ਪਤਾ ਕੀ ਕਹਿੰਦਾ ਸੀ? ਕਹਿੰਦਾ ਇਹਨੂੰ ਦੇ ਦਿਓ ਜਿਹੜੀਆਂ ਮੰਗਦਾ, ਮੈਂ ਆਪੇ ਸਮਝੂ ਤੁਹਾਡੇ ਨਾਲ। ਇਉਂ ਕਹਿੰਦਾ ਸੀ ਦੇਵ, ਪਿੰਡੋਂ ਹੀ ਫੋਨ ਕਰ ਦਿੰਦਾ ਹੁੰਦਾ।
ਠੀਕ। ਹੂੰ। ਬੱਕਰੀਆਂ ਤੁਸੀਂ ਫਿਰ ਇੰਨਾ ਟਾਈਮ ਰੱਖੀਆਂ ਜੀ, ਅੱਜ ਵੀ ਆਪਣੇ ਘਰੇ ਹੈਗੇ ਆ ਜਾਨਵਰ ਹਨਾ?
ਹਾਂ ਹੈਗੇ ਆ,
ਬੱਕਰੀਆਂ ਨੇ ਅਹ, ਕੀ ਕੁਛ ਬਣਾ ਕੇ ਦਿੱਤਾ ਜੀ?
ਅਸੀਂ ਬਥੇਰਾ ਕੁਝ ਬਣਾ ਲਿਆ। ਸਾਡੇ ਕੋਲੇ ਰੌਲੇ ਦੇ ਮਾਰੇ ਨੇ ਡੱਕਾ ਨਹੀਂ ਸੀ।
ਹੂੰ।
ਮੇਰੇ ਬਾਪੂ ਨੇ ਇੱਕ ਲਿਆਂਦੀ, ਦੋ ਲਿਆਂਦੀ, ਹੌਲੀ ਹੌਲੀ ਆ ਦੇਖ ਮਰੀਆਂ ਬਹੁਤ ਵਾਰੀ ਆ, ਸਾਡੇ ਜਿੰਨੀਆਂ ਮਰੀਆਂ ਨਹੀਂ ਕਿਸੇ ਦੀਆਂ।
ਹੂੰ।
ਦਬ ਦਬ ਹੰਭ ਗਿਆ ਸੀ ਬੁੜਾ।
ਅੱਛਾ, ਕੀ ਗੱਲ ਬਣਦੀ ਸੀ ਜੀ?
ਉਹ ਚੇਤ ਫੱਗਣ ਦੇ ਮਹੀਨੇ ਕੋਈ ਖੰਡੀ ਖਾ ਗਈ, ਕੋਈ ਆਫਰ ਗਈ, ਕਿਸੇ ਨੂੰ ਮੋਕ ਲੱਗ ਗਈ।
ਹੂੰ।
ਅਸੀਂ ਚਾਰ ਪੰਜ ਵਾਰੀ ਮੇਰੀ ਸੁਰਤ 'ਚ ਅਸੀਂ ਜਮਾਂ ਨੰਗ ਹੋ ਗਏ ਸੀ, ਵਿਹਲੇ ਹੋ ਗਏ ਸੀ।
ਅੱਛਾ।
ਹੌਲੀ ਹੌਲੀ ਰੱਬ ਨੇ ਸਾਡੀ ਫੇਰ ਬਾਂਹ ਫੜ ਦਿੰਦਾ ਸੀ।
ਹੂੰ।
ਤੇ ਹੁਣ ਅਸੀਂ ਅਮਨਾ ਚਾਹੇ ਨਾ, ਹੁਣ ਵੀ ਹੈਗੀਆਂ।
ਚੰਗੀਆਂ ਵੀ ਆ, ਮਾੜੀਆਂ ਵੀ ਆ, ਆਪਦਾ ਟਾਈਮ ਪਾਸ ਵਧੀਆ ਕਰੀ ਜਾਂਦੇ ਇਹਨਾਂ ਦੇ ਸਿਰ ਤੇ। ਅਸੀਂ ਤਾਂ ਇਹਨਾਂ ਨੇ ਤਾਰ ਹੀ ਦਿੱਤੇ।
ਹੂੰ।
ਕਮਲਿਓ, ਕਿਤੇ ਬੱਕਰੀ ਲੱਖਾਂ ਦੀ ਵਿਕੀ ਹੈ?
ਹਾਂਜੀ।
ਹੈਂ, ਮੈਸ ਆ ਜਾਂਦੀ ਹੈ ਲੱਖ ਰੁਪਈਏ ਦੀ, ਜਿਹੀ ਜੀ ਮਰਜ਼ੀ ਲੈ ਲੈ।
ਹੂੰ।
ਹੁਣ ਅਸੀਂ ਤੋਂ ਵੇਚ ਦਿੰਦੇ ਹਾਂ ਦੋ ਚਾਰ, ਸਾਡੇ ਕੋਟੇ ਪੂਰੇ ਕਰ ਦਿੰਦੇ ਹਾਂ।
ਹੂੰ, ਡੰਗ ਸਾਰ ਦਿੰਦੇ ਨੇ।
ਐ ਕਿ ਮੇਮਣੇ ਮਰ ਗਏ ਬਹੁਤ, ਮੇਰੇ ਦੋ ਮੁੰਡੇ ਆ, ਦੋਨੇ ਅੱਡੋ ਅੱਡੀ ਹੋ ਗਏ।
ਹਾਂਜੀ। ਹੂੰ।
ਛੋਟੇ ਕੋਲੇ ਵੀ ਹੈਗੀਆਂ ਵੀਹ ਬਾਈ ਆ, ਇਹਦੇ ਕੋਲੇ ਪੱਚੀ ਛੱਬੀ ਆ, ਛੋਟੇ ਕੋਲੇ, ਵੱਡੇ ਕੋਲੇ ਹੈਗੀਆਂ ਬੱਕਰੀਆਂ ਵੀਹ ਕੁ।
ਹਾਂਜੀ।
ਤੇ ਉਹ ਐ ਕਿ ਮੇਮਣੇ ਮਰ ਗਏ, ਉਹਦੇ ਵੀ ਮਰ ਗਏ, ਉਹਦੇ ਵੀ ਮਰ ਗਏ।
ਅੱਛਾ।
ਮੇਮਣੇ ਮਰ ਗਏ ਹੋਣਗੇ ਤੀਹ ਘੱਟ ਤੋਂ ਘੱਟ, ਮੈਂ ਗਿਣੀ ਗਿਆ।
ਹੂੰ।
ਐ ਕਿ ਮੇਮਣੇ ਦਾ ਨੁਕਸਾਨ ਬਹੁਤ ਹੋਇਆ।
ਹੂੰ।
ਬੜੇ ਦੀਆਂ ਤੇ ਚਾਰ ਕੁ ਵਿਚਾਰੇ ਦੀਆਂ ਬੱਕਰੀਆਂ ਵੀ ਮਰ ਗਈਆਂ ਸੀ। ਐਂ ਵੀ ਜਾਣੀ ਵਧੀਆ ਟਾਈਮ ਪਾਸ ਪੂਰੇ ਹੀ ਕਰੀ ਜਾਂਦੇ।
ਜਿਵੇਂ ਸਿਆਣੇ ਬੰਦੇ ਕਹਿੰਦੇ ਵੀ ਬੱਕਰੀਆਂ ਚਿੱਬੜਾਂ ਦਾ ਵਾੜਾ ਹੀ ਆ, ਕੋਈ ਪੱਕ ਗਿਆ, ਕੋਈ ਕਿਰ ਗਿਆ, ਹਨਾ, ਇਹ ਹੁੰਦਾ ਜੀ।
ਹਾਂ, ਸਿਆਣੇ ਕਹਿੰਦੇ ਹੁੰਦੇ ਖੱਖੜੀ ਪਹਿਲੇ ਪਹਿਰ ਤਾਂ ਹੁੰਦੀ ਹੈ ਸਾਬਤੀ, ਤੇ ਪਿਛਲੇ ਪਹਿਰ ਤਿੰਨ ਵਜੇ ਐ ਨਹੀਂ ਪਤਾ ਵੀ ਖੱਖੜੀ ਪਾੜ ਜੇ।
ਹੂੰ। ਹੂੰ।
ਖੱਖੜੀ ਤਿੰਨ ਵਜੇ ਨੂੰ ਆਹ ਦੇਖ ਗਈ ਵੀ ਪਹਿਲੇ ਪਹਿਰ ਵਧੀਆ ਹੁੰਦੀ ਹੈ ਉਹ ਬੱਕਰੀ। ਇਹ ਉਹ ਚੀਜ਼ ਆ ਖੱਖੜੀ ਤੇ ਬੱਕਰੀ।
ਹੂੰ।
ਅੱਗੇ ਬੁੜੇ ਕਹਿੰਦੇ ਹੁੰਦੇ ਸੀ।
ਸਹੀ ਹੈ ਜੀ।
ਮੈਂ ਹੁੰਦਾ ਸੀ ਨਿਆਣਾ, ਉਹਨਾਂ ਨੇ ਮੈਂ ਕਹਿਣਾ ਵੀ ਨਾਨਾ ਤੁਸੀਂ ਐਂ ਕਾਹਤੋਂ ਕਹਿੰਦੇ ਹੋ?
ਹੂੰ।
ਉਹ ਕਹਿੰਦਾ ਤੈਨੂੰ ਹੌਲੀ ਹੌਲੀ ਪਤਾ ਲੱਗੂ ਬੁੜੇ ਹੋਏ ਨੂੰ।
ਹੂੰ।
ਖੱਖਰੀ ਤੇ ਬੱਕਰੀ ਇਹ ਕੋਈ ਚੀਜ਼ ਆ, ਬੱਕਰੀ ਦਾ ਇਹ ਨਹੀਂ ਪਤਾ ਭੈਣੇ ਨੂੰ ਮੋਕ ਲੱਗ ਜੇ, ਆਫਰ ਕੇ ਮਰ ਜੇ। ਅੱਗੇ ਹੁਣ ਤਾਂ ਹੈ ਨਹੀਂ, ਅੱਗੇ ਰੇਰੂ ਦੀ ਫਲੀ ਹੁੰਦੀ ਬਹੁਤ, ਜਿਹੜੀ ਕੁੰਡੀ ਫਲੀ ਹੁੰਦੀ ਸੀ ਐ, ਉਹ ਜਦੋਂ ਬੱਕਰੀਆਂ ਥੱਲੇ ਜਾਵਣੀਆਂ ਜਿੰਨੀਆਂ ਕੋਨੀਆਂ ਨੂੰ ਉੱਥੇ ਹੀ ਰੱਖ ਲੈਣੀ ਸੀ।
ਹਾਂਜੀ। ਹੂੰ। ਹੂੰ।
ਰੇਰੂ ਦੀ ਫਲੀ ਹੁਣ ਤਾਂ ਰੇਰੂ ਨਹੀਂ ਸੁੱਖ ਨਾਲ, ਕਿਸੇ ਨੂੰ ਪਤਾ ਹੀ ਨਹੀਂ ਹੈ।
ਹਾਂਜੀ, ਕਿਸੇ ਨੂੰ ਪਤਾ ਹੀ ਨਹੀਂ ਹੁਣ ਤਾਂ ਜੀ।
ਅੱਜ ਜਵਾਕਾਂ ਨੂੰ ਕੀ ਪਤਾ ਵੀ ਰੇਰੂ ਕੀ ਕਰ ਦੂਗਾ।
ਹੂੰ।
ਰੇਰੂ ਮੇਰਾ ਪਿਓ ਕਹਿੰਦਾ ਹੁੰਦਾ ਸਾਡੇ ਰੇਰੂ ਬਾਹਲੇ ਭੈੜੇ ਹੁੰਦੇ ਕੰਡਾਇਲ। ਉਹ ਕਹਿੰਦਾ ਹੁੰਦਾ ਉਹ ਰੇਰੂਆਂ ਥੱਲੇ ਜੇ ਆਵਣੀਆਂ ਉੱਥੇ ਹੀ ਰਹਿ ਜਾਣਗੀਆਂ, ਜਾਣ ਨਾ ਦਿਓ।
ਹਾਂਜੀ। ਹੂੰ।